ਹਾਂਜੀ ਭਾਜੀ, ਕੀ ਨਾਮ ਹੈ, ਕਿੱਥੋਂ ਚੜ੍ਹ ਕੇ ਆਏ?
ਮੇਰਾ ਨਾਮ ਸੋਨੂ ਹੈ ਜੀ, ਜੱਸੀ ਬਾਗਵਾਲੀ ਤੋਂ ਆਈ ਹਾਂ ਜੀ।
ਕੀ ਹੋਇਆ ਇੱਥੇ ਆ ਕੇ?
ਮੈਂ ਅੱਗੋਂ ਕੈਂਟਰ ਵਾਲੇ ਦੀ ਗਲਤੀ ਸੀ ਜੀ, ਉਹਨੇ ਇੱਕੋਦਮ ਬ੍ਰੇਕ ਮਾਰੇ, ਪਿੱਛੋਂ ਆ ਕੇ ਇੱਕ ਬੱਸ ਵੱਜੀ, ਉਸ ਤੋਂ ਬਾਅਦ ਪਿੱਛੇ ਸਾਡੀ ਬੱਸ ਵੱਜੀ ਹੈ ਜੀ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਲਗਭਗ ਅੱਠ ਦਸ ਸਵਾਰੀਆਂ ਤਾਂ ਹੈਗੀਆਂ ਜੀ।
ਮੈਂ ਤੁਹਾਡਾ ਕੀ ਕੰਮ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਜੱਸੀ ਬਾਗ ਵਾਲੀ ਪਿੰਡ ਹੈ।
ਸਵਾਰੀ ਸੀ ਤੁਸੀਂ ਬੱਸ ਦੇ ਵਿੱਚ?
ਹਾਂਜੀ, ਮੈਂ ਮੁਲਾਜ਼ਮ ਹਾਂ ਜੀ ਪੀ ਆਰ ਟੀ ਸੀ ਦਾ।
ਅੱਛਾ, ਕੀ ਮਾਮਲਾ ਕੀ ਹੋਇਆ?
ਮੈਂ ਮਾਮਲਾ ਇਹ ਸੀ, ਮੈਂ ਪਿੰਡੋਂ ਚੜ੍ਹਿਆ ਸੀ ਜੱਸੀ ਬਾਗ ਵਾਲੀ ਤੋਂ। ਸਾਡੇ ਡਰਾਈਵਰ ਆਉਂਦੇ ਸੀਗੇ ਜੀ, ਚਾਰ ਵੀਹ ਵਾਲੀ ਡੱਬਲ ਨੂੰ ਚੱਲਦੀ ਬੱਸ, ਉਹਦੇ ਨਾਲ ਆਇਆ ਸੀ ਬੈਠ ਕੇ ਅਤੇ ਮੈਂ ਪਿੱਛੇ ਹੀ ਬੈਠਾ ਸੀਗਾ ਡਰਾਈਵਰ। ਇਹ ਬੱਸ ਚੰਡੀਗੜ੍ਹ ਜਾਣੀ ਸੀ ਬਠਿੰਡਿਓ। ਇੱਥੇ ਹਸਪਤਾਲ ਕੋਲੇ ਆ ਕੇ ਬਠਿੰਡੇ ਕੈਂਟਰ ਵਾਲੇ ਨੇ ਇੱਕਦਮ ਮੂਹਰੇ ਕਰਤਾ ਕੈਂਟਰ। ਪਹਿਲਾਂ ਤਾਂ ਰੋਡਵੇਜ ਬੱਸ ਵੱਜੀ ਉਹ 'ਚ ਐਮਰਜੈਂਸੀ, ਇਹ ਬੱਸ ਸਾਡੀ ਮਗਰ ਸੀਗੀ ਅਤੇ ਜਦੋਂ ਐਮਰਜੈਂਸੀ ਬ੍ਰੇਕ ਵੱਜੀ ਉਹ ਉਹਦੇ ਵਿੱਚ ਵੱਜੀ। ਆਪ ਸਮੇਂ ਦੋਨੇ ਬੱਸਾਂ ਉਹਦੇ ਕੈਂਟਰ ਦੇ ਵਿੱਚ ਵੱਜੀ।
ਜ਼ਖਮੀ ਕਿੰਨੇ ਕੁ ਹੋਏ?
ਜ਼ਖਮੀ ਹੈਗੀਆਂ ਪੰਜ ਛੇ ਸਵਾਰੀਆਂ ਹੈਗੀਆਂ।
ਸੱਟਾਂ ਜ਼ਿਆਦਾ ਕਿ ਠੀਕ ਨੇ?
ਤੇ ਟਾਂਕੇ ਲੱਗੇ ਜੀ ਦੋ ਤਿੰਨਾਂ ਦੇ ਤਾਂ, ਅਤੇ ਮੇਰੇ ਵੀ, ਮੈਂ ਸਾਡੇ ਡਰਾਈਵਰ ਦੇ ਮਗਰ ਹੀ ਬੈਠਾ ਸੀਗਾ, ਇੰਗਲੈਂਡ ਜੀ ਸੀਗੀ, ਮੇਰਾ ਮੱਥਾ ਵੱਜਿਆ, ਪੱਗ ਦਾ ਕਰਕੇ ਥੋੜ੍ਹੀ ਬਚਤ ਰਹਿ ਗਈ ਅਤੇ ਸਿਰ ਦੁਖੀ ਜਾਂਦਾ ਹੁਣ।
ਕੀ ਲੱਗਦਾ ਕਿਸ ਤਰ੍ਹਾਂ ਹੋਇਆ, ਡਰਾਈਵਰ ਨੇ ਇੱਕਦਮ ਅੱਗੇ ਕਰਨਾ ਕੀ ਕੋਈ ਟਾਇਰ ਫਟ ਗਿਆ?
ਕੈਂਟਰ ਵਾਲੇ ਦੀ ਕੈਂਟਰ ਵਾਲੇ ਦੀ ਗਲਤੀ ਹੈ ਜੀ ਸਾਰੀ। ਉਹਨੇ ਇੱਕਦਮ ਮੂਹਰੇ ਕਰਤਾ ਕੈਂਟਰ ਅਤੇ ਮਗਰ ਰੋਡਵੇਜ ਵੱਜੀ। ਮੀਂਹ ਪੈਂਦਾ ਸੀਗਾ, ਮੀਂਹ ਪੈਣ ਕਰਕੇ ਬੱਸ ਰੁਕੀ ਨਹੀਂ ਅਤੇ ਉਦੋਂ ਮਗਰ ਫਿਰ ਸਾਡੀ ਵੱਜੀ, ਦੋਨੇ ਬੱਸਾਂ ਵੱਜੀਆਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਗੱਡੀ ਡਰਾਈਵਰ ਸੀ?
ਅਵਤਾਰ ਸਿੰਘ ਜੀ।
ਕਿਹੜੀ ਗੱਡੀ ਡਰਾਈਵਰ ਸੀ?
ਪੈਂਤੀ ਛਿਆਨਵੇਂ ਗੱਡੀ ਭਰਨਵਾਲ ਪੰਜਾਬ ਰੋਡ ਦੇ ਡੱਬ ਵਾਲੀ ਤੋਂ ਸਰ।
ਕਿੱਥੋਂ ਆਈ ਸੀਗੀ? ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲੇ ਦਾ ਡੱਬ ਵਾਲੀ ਤੋਂ ਆਏ ਕਿ ਮੈਂ ਚੱਲ ਕੇ ਚਾਰ ਵੱਜ ਕੇ ਪੱਚੀ ਮਿੰਟ ਤੇ, ਤੇ ਜਿਉਂ ਹੀ ਇੱਥੇ ਪਹੁੰਚੇ, ਮੂਹਰੇ ਗੱਡੀ ਆ ਰਹੀ ਸੀ ਕੈਂਟਰਾ ਚਾਰ ਸੌ ਸੱਤ ਗੱਡੀ, ਤੇ ਇਸ ਗੱਡੀ ਦੇ ਮੂਹਰੇ ਕੀ ਪ- ਰੱਬ ਜਾਣੇ ਕੀ ਹੋਇਆ, ਤੂੰ ਮਿਲਿਆ ਕੀ ਹੋਇਆ ਵਾ, ਇੱਕ ਲੱਖ ਵਾਲੀ ਗੱਡੀ ਦੇ ਮੂਹਰੇ ਆ ਕੇ ਪਲਟ ਗਈ ਮੇਰੀ ਗੱਡੀ ਦੀ, ਤੇ ਮੇਰੀ ਗੱਡੀ ਪਿੱਛੇ ਲੱਗੀ ਤੇ ਪਿੱਛੇ ਆ ਕੇ ਬ- ਬਠਿੰਡਾ ਟਿੱਪੂ ਦੀ ਗੱਡੀ ਹੋਰ ਲੱਗੀ ਆ ਗਈ। ਤੇ
ਕਿੰਨੇ ਕੁ ਜ਼ਖਮੀ ਕਿੰਨੇ ਕੁ ਬੰਦੇ ਹੋਏ ਆ?
ਮੈਂ ਤਾਂ ਮੇਰੀ ਗੱਡੀ ਤਾਂ ਹੈ ਨਹੀਂ ਸਵਾਰੀ ਜੀ ਕੋਈ, ਦੋ ਚਾਰ ਸਵਾਰੀਆਂ ਸੀਗੀਆਂ, ਉਤਰ ਗਈਆਂ ਸੀਗੀਆਂ ਜੀ।
ਇਹਦੇ ਸੱਟ ਲੱਗੀਆਂ ਜਾਂ ਇਹਦੇ?
ਨਹੀਂ ਜੀ ਨਹੀਂ, ਇਹ ਫਿਰ ਸਹੀ ਹੈ ਜੀ।
ਬੰਦੇ ਸਾਰੇ ਸਹੀ ਨੇ?
ਹਾਂਜੀ।
ਬੰਦੇ ਸਾਰੇ ਸਹੀ ਨੇ?
ਆਹ ਮੈਂ ਮੇਰੇ ਬੰਦਾ ਸਹੀ ਨੇ ਸਾਰੇ।
ਨਹੀਂ, ਇਹ ਜਿਹੜਾ ਸੀ ਆਪ ਇਹਦਾ ਕੈਂਟਰ ਵਾਲਾ?
ਇਹ ਕੈਂਟਰ ਵਾਲਾ ਸਹੀ ਹੈ। ਇਹਨੂੰ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਕੀ ਹੋਇਆ, ਕਹਿੰਦਾ ਮੇਰਾ ਗੱਡੀ ਦਾ ਟਾਇਰ ਫਟ ਗਿਆ ਜੀ ਕਹਿੰਦਾ। ਤੇ ਜਦ ਕਹਿੰਦਾ ਟਾਇਰ ਬਿਲਕੁਲ ਚਾਰੇ ਟਾਇਰ ਸਹੀ ਨੇ, ਕੋਈ ਟਾਇਰ ਨਹੀਂ ਬਲਦਾ। ਗੱਡੀ ਇਹ ਵੱਡੀ ਆ, ਓਵਰਲੋਡ ਸੀਗਾ ਗੱਡੀ ਦਾ, ਓਵਰਲੋਡ ਓਵਰਲੋਡ ਹੋਣ ਕਰਕੇ ਪੂਰੇ ਗੱਡੀ ਪਲਟੀ ਆ ਜੀ।
ਨੁਕਸਾਨ ਕਿੰਨਾ ਕੁ ਹੋਇਆ, ਨੁਕਸਾਨ ਕਿੰਨਾ?
ਨੁਕਸਾਨ ਹੈਗਾ ਜੀ, ਦੇਖ ਲਓ ਘੱਟੋ ਘੱਟ ਲਾ ਲਓ ਮੇਰੀ ਗੱਡੀ ਦਾ ਤਾਂ ਹੈਗਾ ਜੀ ਡੇਢ ਦੋ ਲੱਖ ਦਾ ਨੁਕਸਾਨ ਆ ਵਾ।
ਕਿਹੜੀ ਡਿਪੂ ਦੀ ਗੱਡੀ ਸੀ?
ਨਵਾਂ ਸ਼ਹਿਰ ਡਿਪੂ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਿਹੜੇ ਸੀ?
ਸਬ ਇੰਸਪੈਕਟਰ ਜਗਸੀਰ ਸਿੰਘ ਅਤੇ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਲੱਗਿਆ।
ਕੀ ਮਾਮਲਾ ਹੋਇਆ ਜੀ ਇੱਥੇ ਹਸਪਤਾਲ?
ਇਹਨਾਂ ਸੁਬਾਹ ਸਾਢੇ ਕੁ ਪੰਜ ਵਜੇ ਦੇ ਕਰੀਬ ਮੂਹਰੇ ਇੱਕ ਕੈਂਟਰ ਸੀਗਾ, ਕੈਂਟਰ ਮੂਹਰੇ ਆਉਣ ਕਰਕੇ ਬੱਸਾਂ ਦੇ ਉਹ ਪਲਟ ਗਿਆ ਤੇ ਬੱਸ ਵੀ ਆਰਟੀਸੀ ਦੇ ਇੱਕ ਪੰਜ ਸੱਤ ਦੀ ਆ ਰਹੀ ਸੀ ਉੱਧਰ ਡੱਬ ਵਾਲੀ ਸਾਈਡ ਤੋਂ, ਉਹ ਪਿੱਛੋਂ ਵੱਜ ਗਈਆਂ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ 'ਚ ਤਾਂ ਚਾ- ਪੰਜ ਛੇ ਪੇਸ਼ੈਂਟ ਹੈ ਜਿਨ੍ਹਾਂ ਦੇ ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਉਹਨਾਂ ਨੂੰ ਜੀ।
ਤੁਹਾਡੇ ਕੋਲ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਪੜਤਾਲ ਕਰਕੇ ਜੇ ਕਾਰਵਾਈ ਹੁੰਦੀ ਕਰਾਂਗੇ।